Khanouriborder ਉੱਤੇ ਕਿਸਾਨ ਆਗੂ jagjitsinghdalewal ਵੱਲੋਂ ਮਰਨ ਵਰਤ ਜਾਰੀ ਹੈ। ਡੱਲੇਵਾਲ ਦਾ ਮਰਨ ਵਰਤ ਇਕਵੰਜਵੇਂ ਦਿਨ ਵਿੱਚ ਦਾਖਲ ਹੋ ਗਿਆ ਹੈ। ਡੱਲੇਵਾਲ ਦੀ ਸਿਹਤ ਦਿਨੋ-ਦਿਨ ਵਿਗੜਦੀ ਜਾ ਰਹੀ ਹੈ। ਉੱਥੇ ਹੀ ਅੱਜ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਉੱਤੇ ਬੈਠ ਗਏ ਹਨ। ਇਹ ਕਿਸਾਨ ਪੁਲਿਸ ਦੀ ਬੈਰੀਕੇਡਿੰਗ ਕੋਲ ਬੈਠੇ ਹਨ। ਇਸ ਮੌਕੇ ਪ੍ਰਸ਼ਾਸਨ ਵੱਲੋਂ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ। ਕਿਸਾਨਾਂ ਨੇ ਕਾਲੇ ਰੰਗ ਦੇ ਕੱਪੜੇ ਪਾ ਕੇ ਮਰਨ ਵਰਤ ਸ਼ੁਰੂ ਕੀਤਾ ਹੈ। ਮਿਲੀ ਜਾਣਕਾਰੀ ਅਨੁਸਾਰ ਧਰਨੇ ਵਾਲੀ ਥਾਂ ਤੋਂ ਹਰਿਆਣਾ ਬਾਰਡਰ ਤੱਕ ਕਿਸਾਨਾਂ ਵੱਲੋਂ ਮਾਰਚ ਕੀਤਾ ਗਿਆ। ਦੂਜੇ ਪਾਸੇ ਸੁਪਰੀਮ ਕੋਰਟ ਇਕਵੰਜਾ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਕਿਸਾਨ ਆਗੂ jagjitsinghdalewal ਦੀ ਸਿਹਤ ਸੰਬੰਧੀ ਏਮਜ਼ ਤੋਂ ਰਾਏ ਮੰਗੇਗਾ। ਅੱਜ ਹੋਈ ਸੁਣਵਾਈ ਵਿੱਚ ਸੁਪਰੀਮ ਕੋਰਟ ਨੇ punjab ਸਰਕਾਰ ਤੋਂ ਡੱਲੇਵਾਲ ਦੀ ਹੁਣ ਤੱਕ ਦੀ ਡਾਕਟਰੀ ਜਾਂਚ ਦੀਆਂ ਸਾਰੀਆਂ ਰਿਪੋਰਟਾਂ ਮੰਗੀਆਂ ਹਨ। ਇਸ ਤੋਂ ਪਹਿਲਾਂ ਸੁਣਵਾਈ ਦੌਰਾਨ punjab ਸਰਕਾਰ ਨੇ ਕਿਹਾ ਸੀ ਕਿ ਡੱਲੇਵਾਲ ਦੀ ਹਾਲਤ ਵਿੱਚ ਸੁਧਾਰ ਹੋਇਆ ਹੈ, ਪਰ ਜਦੋਂ ਸੁਪਰੀਮ ਕੋਰਟ ਨੇ ਇਸ ਬਾਰੇ ਪੁੱਛਿਆ ਤਾਂ ਕਿਹਾ ਕਿ ਉਸ ਦੀ ਹਾਲਤ ਸਥਿਰ ਹੈ। ਜਸਟਿਸ ਸੂਰਿਆਕਾਂਤ ਅਤੇ ਜਸਟਿਸ ਐਨ ਕੇ ਸਿੰਘ ਦੇ ਬੈਂਚ ਸਾਹਮਣੇ punjab ਸਰਕਾਰ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਕਪਿਲ ਸਿੱਬਲ ਨੇ ਕਿਹਾ ਕਿ ਡੱਲੇਵਾਲ ਬਾਰੇ ਪ੍ਰਗਤੀ ਹੋ ਰਹੀ ਹੈ, ਸਾਡੀ ਟੀਮ ਉਹਨਾਂ ਤੋਂ ਸਿਰਫ ਦਸ ਮੀਟਰ ਦੀ ਦੂਰੀ ਤੇ ਹੈ। ਇਸ ਤੇ ਜਸਟਿਸ ਸੂਰਿਆਕਾਂਤ ਨੇ ਪੁੱਛਿਆ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ ਹੈ, ਡਾਕਟਰ ਉੱਥੇ ਹਨ। ਇਸ ਤੇ ਕਪਿਲ ਸਿੱਬਲ ਨੇ ਜਵਾਬ ਦਿੱਤਾ ਕਿ ਡੱਲੇਵਾਲ ਨੇ ਸਾਨੂੰ ਖੂਨ ਦੀ ਜਾਂਚ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਸੁਪਰੀਮ ਕੋਰਟ ਨੇ punjab ਸਰਕਾਰ ਤੋਂ ਡੱਲੇਵਾਲ ਦੀ ਸਿਹਤ ਤੋਂ ਪਹਿਲਾਂ ਅਤੇ ਬਾਅਦ ਦੀ ਤੁਲਨਾਤਮਕ ਰਿਪੋਰਟ ਮੰਗੀ ਹੈ। ਮਾਮਲੇ ਦੀ ਅਗਲੀ ਸੁਣਵਾਈ ਬਾਈ ਜਨਵਰੀ ਨੂੰ ਹੋਵੇਗੀ, ਜਦੋਂ ਕਿ ਡੱਲੇਵਾਲ ਨੂੰ ਪੀਣ ਵਾਲੇ ਪਾਣੀ ਦੀ ਵੀ ਮੁਸ਼ਕਲ ਆ ਰਹੀ ਹੈ। ਬੀਤੇ ਕੱਲ੍ਹ ਪਟਿਆਲਾ ਤੋਂ ਸਰਕਾਰੀ ਡਾਕਟਰਾਂ ਦੀ ਇੱਕ ਟੀਮ ਨੇ ਡੱਲੇਵਾਲ ਦੀ ਜਾਂਚ ਕੀਤੀ ਸੀ।
ਵੇਖੋ, ਅਸੀਂ ਜਿਹੜੀ ਲੋਕਾਂ ਦੀ ਭਾਵਨਾਵਾਂ ਸੀ, ਲੋਕਾਂ ਦੇ ਅੰਦਰੋਂ ਮੋਰਚੇ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਵੀ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ ਇਕਵੰਜਾ ਦਿਨ ਹੋ ਗਏ ਆ, ਸਰਕਾਰ ਸੁਣਦੀ ਨਹੀਂ, ਤਾਂ ਸਾਨੂੰ ਲੱਗਿਆ ਕਿ ਕੋਈ ਗਲਤ ਕਦਮ ਨਾ ਚੁੱਕ ਜੇ। ਜਿਹੜੇ ਇਕੱਲੇ ਟਰਾਲੀ ਦੇ ਵਿੱਚ ਹੋਰ ਰਾਏ ਹੁੰਦੀ ਹੈ, ਤੰਬੂ 'ਚ ਹੋਰ ਰਾਏ ਹੁੰਦੀ ਹੈ। ਅਸੀਂ ਉਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹ ਜਿਹੜਾ ਜਥਾ ਹੈਗਾ ਇੱਕ ਸੌ ਗਿਆਰਾਂ ਦਾ, ਉਹ ਉਧਰ ਨੂੰ ਤੋਰਾਂਗੇ, ਜਿੱਥੋਂ ਮੋਰਚਾ ਆਪਣਾ ਸ਼ੁਰੂ ਹੁੰਦਾ ਉੱਥੇ ਜਾਣਗੇ, ਬੈਠਣਗੇ। ਹਾਂ, ਲਗਾਤਾਰ ਉੱਥੇ ਹੀ ਬੈਠਣਗੇ ਬਾਪ, ਉਹ ਉਹਨਾਂ ਦੀ ਮਰਜ਼ੀ ਆ, ਅਸੀਂ ਤਾਂ ਬੈਠਣਾ, ਅਸੀਂ ਕਿਹੜਾ ਕੋਈ ਦਿੱਲੀ ਜਾਣਾ ਜਾਂ ਕੰਧਨਾ ਜਾਣਾ, ਇਹ ਤਾਂ ਉਹਨਾਂ ਦੀ ਮਰਜ਼ੀ ਆ, ਅਸੀਂ ਜਾ ਕੇ ਬੈਠਣਾ।
ਜੀ।
ਅਸੀਂ ਉੱਥੇ ਕਿਹਾ ਵੀ ਜਿੱਥੋਂ ਮੋਰਚਾ ਚੱਲਦਾ ਤੇ ਮੋਰਚਾ ਜਿੱਥੇ ਸਮਾਪਤ ਹੁੰਦਾ ਉਹਦੇ।
ਡਿਪਟੀ ਕਮਿਸ਼ਨਰ ਵੀ ਆਏ ਸੀਗੇ, ਕੀ ਗੱਲਬਾਤ ਹੋਈ?
ਹਾਂ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੀ ਜਿਹੜੀ ਹਰਿਆਣੇ ਦੇ ਵਿੱਚ ਇੱਕ ਸੌ ਤਰੇਹਠ ਧਾਰਾ ਲੱਗੀ ਹੈ, ਜਿਹਨੂੰ ਆਪਾਂ ਇੱਕ ਸੌ ਚੁਤਾਲੀ ਕਹਿੰਦੇ ਹੁੰਦੇ, ਇੱਕ ਸੌ ਤਰੇਹਠ ਦਾ ਮਤਲਬ ਕੀ ਹੁੰਦਾ ਸੀ? ਅਸੀਂ ਗ੍ਰਿਫਤਾਰ ਕਰਾਂਗੇ। ਮੈਂ ਕਿਹਾ ਕਰ ਲਿਓ, ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਅਥਰੂ ਗੈਸ ਛੱਡਣੇ ਆ, ਤੁਸੀਂ ਗ੍ਰਿਫਤਾਰ ਕਰਨਾ ਤੁਹਾਡੀ ਮਰਜ਼ੀ, ਪਰ ਸਾਡਾ ਜਥਾ ਜਿਹੜਾ ਉੱਥੇ ਜਾ ਕੇ ਬੈਠੋ।
ਜੋ ਅੱਜ ਇੱਕ ਸੌ ਗਿਆਰਾਂ ਬੰਦੇ ਜਥਾ ਜਾ ਰਿਹਾ ਹੈ, ਇਹ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਕੇ ਜਾ ਰਹੇ ਨੇ। ਇਹ ਲੋਕ ਇੱਥੇ ਆਪ ਮੁਹਾਰੇ ਆਣ ਕੇ ਨਾਂ ਲਿਖਾ ਰਹੇ ਨੇ। ਬਹੁਤ ਵੱਡਾ ਇਕੱਠ ਵੇਖੋ, ਛਾਣ ਕੇ ਨਾਂ ਕੱਢ ਰਹੇ ਨੇ। ਫਿਰ ਅੰਦਰ ਸਪੀਚ ਹੋ ਰਹੀ ਹੈ ਵੀ ਆਪਣੀ ਮਰਜ਼ੀ ਨਾਲ ਇੱਥੋਂ ਆਪਣੀਆਂ ਜਾਂ ਜਿੱਤ ਕੇ ਆਵਾਂਗੇ ਤੇ ਜਾਂ ਆਪਣੀ ਸ਼ਹੀਦੀ ਹੋਊਗੀ। ਮਾਨਸਿਕ ਤੌਰ ਤੇ ਜਿਹੜੇ ਲੋਕ ਆ ਤਿਆਰ ਹੋ ਕੇ ਆਏ ਆ। punjab ਦਾ ਸਾਢੇ ਪੰਜ ਸੌ ਸਾਲ ਦਾ ਇਤਿਹਾਸ ਆ, ਹਮੇਸ਼ਾ ਜਿੱਤਾਂ ਪ੍ਰਾਪਤ ਕੀਤੀ। ਦੇਸ਼ ਆਜ਼ਾਦ ਕਰਾਉਣ ਲਈ ਅਠਾਨਵੇਂ ਪਰਸੈਂਟ ਸ਼ਹੀਦੀਆਂ ਇਹ punjab ਨੇ ਦਿੱਤੀਆਂ। ਸ਼ਹੀਦ ਹੋਣ ਲੱਗਿਆਂ ਦੀ ਕੋਈ ਇਸ ਗਿਣਤੀ ਘੱਟ ਨਹੀਂ ਪੈਂਦੀ। ਇਹ ਇੱਕ ਸੌ ਗਿਆਰਾਂ ਦਾ ਜਥਾ ਵਾ, ਇਹ ਸ਼ਹੀਦ ਹੋ ਜਾਣਗੇ, ਇੱਕ ਸੌ ਗਿਆਰਾਂ ਦਾ ਫੇਰ ਜਥਾ ਤਿਆਰ ਹੈ। ਬਿਲਕੁਲ ਜੀ ਬਿਲਕੁਲ, ਇਹ ਬਿਮਾਰਾਂ ਵਾਸਤੇ ਨਹੀਂ, ਉਹ ਬੇਨਤੀ ਕੀਤੀ ਜਾ ਰਹੀ ਆ ਵੀ ਜੇ ਮਾਨਸਿਕ ਤੌਰ ਤੇ ਤਿਆਰ ਜੋ ਫਿਰ ਇਸ ਜਥੇ ਨਾਲ ਜਾਓ ਇੱਥੋਂ ਜਾਂ ਤੇ ਹਾਂ ਅਪੀਲ ਆਗੂਆਂ ਵੱਲੋਂ, ਸਰਦਾਰ ਕਾਕਾ ਸਿੰਘ ਕੋਟਲਾ ਜਨਰਲ ਸਕੱਤਰ punjab, ਉਹਨਾਂ ਵੱਲੋਂ ਅਪੀਲ ਕੀਤੀ ਗਈ ਆ ਵੀ ਇਹ ਜੇ ਮਾਨਸਿਕ ਤੌਰ ਤੇ ਤਿਆਰ ਜੋ ਫਿਰ ਨਾਂ ਲਿਖਾਓ।
ਨਹੀਂ, ਅਪੀਲ ਵੀ ਕੀਤੀ ਗਈ ਹੈ ਨਾ, ਅੱਗ- ਆਗੂਆਂ ਨੇ ਵੀ ਅਪੀਲ ਕੀਤੀ ਗਈ ਹੈ।
ਕੋਈ ਬਿਮਾਰ ਹੈ ਜਾਂ ਨਹੀਂ ਵੀ ਬਿਮਾਰ ਤਾਂ ਵੀ ਇਹ ਅਪੀਲ ਕੀਤੀ ਗਈ ਆ ਵੀ ਜਾਂ ਇਹ ਮੰਗਾਂ ਮੰਨਣ ਜਾਂ ਇਹ ਸ਼ਹੀਦ ਹੋ ਗਏ ਹੋਣਗੇ।
ਹਾਂ,
ਅਸੀਂ ਇਹੀ ਸਾਰੀ ਜਥੇਬੰਦੀ ਨੇ, ਸਾਰੇ ਫੋਰਮ ਨੇ, ਦੋਵੇਂ ਫੋਰਮਾਂ ਨੇ ਫੈਸਲਾ ਲਿਆ ਕਿ ਸਾਡੇ ਪ੍ਰਧਾਨ jagjitsinghdalewal ਇਕਵੰਜਾ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ। ਸਰਕਾਰ ਦੀ ਕੰਨ ਤੇ ਜੂੰ ਤੱਕ ਨਹੀਂ ਸਰਕੀ ਹਾਲ ਲੋਕਾਂ ਨੂੰ। ਗਿਆਰਾਂ ਮਹੀਨੇ ਹੋ ਗਏ ਸਾਨੂੰ ਉਰੇ ਬਾਰਡਰਾਂ ਤੇ ਬੈਠਿਆਂ ਨੂੰ, ਕਿੰਨੇ ਸਾਡੇ ਕਿਸਾਨ ਉਰੇ ਸ਼ਹੀਦ ਹੋ ਗਏ। ਇਸ ਕਰਕੇ ਸਾਨੂੰ ਡੱਲੇਵਾਲ, ਸਾਡੇ ਬਾਪੂ ਡੱਲੇਵਾਲ ਦੀ ਬਹੁਤ ਲੋੜ ਆ punjab ਨੂੰ, ਪੂਰੇ ਭਾਰਤ ਦੇ ਕਿਸਾਨਾਂ ਨੂੰ। ਅਸੀਂ ਇਸ ਕਰਕੇ ਸਾਰੇ ਸੋਚਿਆ ਵੀ ਅਸੀਂ ਉਹਨਾਂ ਤੋਂ ਪਹਿਲਾਂ ਆਪਣੀ ਸ਼ਹਾਦਤ ਕਿਉਂ ਨਾ ਦਈਏ। ਇਸ ਲਈ ਅੱਜ ਅਸੀਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਉਹ ਮਰਨ ਵਰਤ ਤੇ ਬੈਠ ਰਹੇ ਆ, ਸਰਕਾਰ ਨੂੰ ਇਹ ਚੇਤਾਵਨੀ ਦੇਣ ਵਾਸਤੇ ਵੀ ਜਿੰਨੀਆਂ ਤੂੰ ਸ਼ਹੀਦੀਆਂ ਲੈਣੀਆਂ ਨੇ ਲੈ ਲਾ, ਸਾਡੇ ਕਤਾਰਾਂ ਬਹੁਤ ਲੰਮੀਆਂ ਨੇ। ਅਸੀਂ ਉਹ punjab ਦੇ ਜਾਏ ਆ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਅਠਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਸੀ। ਅੱਜ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਵੀ ਅਠਾਨਵੇਂ ਪਰਸੈਂਟ ਕੁਰਬਾਨੀਆਂ ਦੇਣ ਲਈ ਤਿਆਰ ਹਾਂ। ਇਸ ਕਰਕੇ ਅਸੀਂ ਸਾਰੇ ਅੱਜ ਅ, ਅਣਮਿੱਥੇ ਸਮੇਂ ਲਈ ਮਰਨ ਵਰਤ ਤੇ ਬੈਠੇ ਹਾਂ।
ਘਰੇ ਕੁਛ ਮੈਸੇਜ ਲਾ ਕੇ।
ਕੋਈ ਘਰੇ ਮੈਸੇਜ ਨਹੀਂ ਲਾਇਆ ਜੀ। ਹੁਣ ਮੈਸੇਜ ਕੀਤਾ ਬੈਠਣ ਤੋਂ ਬਾਅਦ ਵੀ ਤਕੜੇ ਰਹੋ, ਬਾਪੂ ਡੱਲੇਵਾਲ ਦੇ ਪਰਿਵਾਰ ਵਾਂਗੂ ਦ੍ਰਿੜ ਇਰਾਦਾ ਰੱਖਿਓ, ਉਹਨਾਂ ਦੇ ਬੱਚਿਆਂ ਨੂੰ ਵੇਖਿਓ, ਉਹਦੇ ਪਰਿਵਾਰ ਨੂੰ ਵੇਖਿਓ ਤੇ ਜਿੱਤ ਕੇ ਆਵਾਂਗੇ, ਮਿਲਾਂਗੇ ਜ਼ਰੂਰ, ਜਿਉਂਦੇ ਰਹੇ।
ਤੇ ਅੱਜ ਕਾਲੀ ਲੋਈਆਂ ਲੈ ਕੇ ਜਾ ਰਹੇ ਹੋ ਸਪੈਸ਼ਲ ਇਸ ਤੌਰ ਤੇ?
ਹਾਂਜੀ, ਇਹ ਰੋਸ ਵਜੋਂ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ। ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਅਸੀਂ ਸਾਨੂੰ ਹਲੇ ਵੀ ਤੁਸੀਂ ਗੁਲਾਮ ਬਣਾ ਕੇ ਰੱਖਿਆ ਹੋਇਆ, ਕਿਉਂਕਿ ਦੇ ਆਜ਼ਾਦ ਦੇਸ਼ ਵਿੱਚ ਅਸੀਂ ਆਪਦੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ, ਅਸੀਂ ਆਪਦਾ ਅ, ਆਜ਼ਾਦੀ ਨਾਲ ਪ੍ਰੋਟੈਸਟ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ।
ਅਹ ਹਰਿਆਣਾ ਸਰਕਾਰ ਵੱਲੋਂ ਪਹਿਲਾਂ ਤਾਂ ਉੱਧਰ ਸੀ, ਹੁਣ ਮੂਹਰੇ ਆਏ ਗਿਆ, ਕੀ ਕਹਿਣਾ ਚਾਹੋਗੇ ਜਿਹੜੇ ਹਰਿਆਣਾ ਪੁਲਿਸ ਵੱਲੋਂ ਮੂਹਰੇ ਆ ਗਏ?
ਦੇਖੋ, ਸਰਕਾਰਾਂ ਅੱਤਿਆਚਾਰ ਕਰਦੀਆਂ ਹੁੰਦੀਆਂ ਨੇ, ਅਸੀਂ ਤਾਂ ਮਰਨ ਵਾਸਤੇ ਤਿਆਰ ਹਾਂ। ਉਹ ਭਾਵੇਂ ਪਿੱਛੋਂ ਮਾਰ ਦੇਣ, ਉਹ ਭਾਵੇਂ ਅੱਗੇ ਹੋ ਕੇ ਮਾਰ ਦੇਣ, ਉਹ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਚੱਲੇ ਮਰਨ ਵਾਸਤੇ ਹਾਂ, ਆਪਣੀਆਂ ਮੰਗਾਂ ਮਨਵਾਉਣੀਆਂ ਨੇ ਤੇ ਜਾਂ ਮਰਨਾ। ਉਹ ਸਰਕਾਰ ਵੇਖ ਲੇ ਵੀ ਸਾਨੂੰ ਮਾਰਨਾ ਜਾਂ ਸਾਡੀਆਂ ਮੰਗਾਂ ਮੰਨਣੀਆਂ ਨੇ। ਤੇ ਸਾਡੀਆਂ ਮੰਗਾਂ ਜਦੋਂ ਤੱਕ ਮੰਨੀਆਂ ਨਹੀਂ ਜਾਂਦੀਆਂ, ਓਨਾ ਚਿਰ ਇਹ ਸੰਘਰਸ਼ ਚੱਲਦਾ ਰਹੂਗਾ। ਮੰਗਾਂ ਮਨਵਾ ਕੇ ਜਿੱਤ ਕੇ ਹੀ ਇਹ ਸੰਘਰਸ਼ ਖਤਮ ਹੋ ਸਕਦਾ ਤੇ ਨਹੀਂ ਤਾਂ ਇਹ ਸੰਘਰਸ਼ ਸੰਘਰਸ਼ ਚੱਲਦਾ ਰਹੂ।